ਸਵਾਗਤ ਹੈ ਜੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿਹੜੇ ਵੀ ਚੈਨਲ ਤੇ ਨਵੇਂ ਜਾਂ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਨੀਚੇ ਰੈੱਡ ਕਲਰ ਦਾ ਬਟਨ ਸ਼ੋ ਰਿਹਾ, ਉਸ ਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਕਿਸੇ ਵੀਰ ਨੇ ਖੇਤੀਬਾੜੀ ਦੇ ਸੰਬੰਧ ਕਿਸੇ ਵੀ ਤਰ੍ਹਾਂ ਦੀ ਐਡ ਜਾਂ ਵੀਡੀਓ ਕਰਵਾਉਣੀ ਹੋਵੇ ਤਾਂ ਨੀਚੇ ਆਪਣਾ WhatsApp number show ਰਿਹਾ, ਇਸ ਨੰਬਰ ਤੇ ਕਨੈਕਟ ਕਰ ਸਕਦੇ ਹੋ। ਅੱਜ ਆਪਾਂ ਤੁਹਾਡੇ ਲੈ ਕੇ ਆਏ ਹਾਂ Swaraj 855 2015 modal tractor ਆ ਜੀ। ਪੰਜਾਬ ਨੰਬਰ ਹੈ, ਪਹਿਲੇ ਨੌ ਕਾਪੀ ਹੈ ਜੀ। ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਟਰੈਕਟਰ ਹੈ। ਨਾਲ ਦੇ 75% ਟਾਇਰ ਆ ਜੀ। 2700 ਘੰਟਾ ਚੱਲਿਆ ਹੋਇਆ ਟਰੈਕਟਰ ਆ ਜੀ। ਬੰਪਰ ਟੂ ਲੈਂਕਾਂ ਤੱਕ ਸਾਰਾ ਆਲ ਓਰੀਜਨਲ ਹੈ। ਫਸਟ ਓਨਰ ਟਰੈਕਟਰ ਆ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ। ਖੇਤੀ 'ਚ ਚੱਲਿਆ ਹੋਇਆ ਟਰੈਕਟਰ ਹੈ ਜੀ, ਇਕੱਲਾ ਕਿਸੇ ਕੰਬਾਈਨ 'ਤੇ ਜਾਂ ਤੂੜੀ ਵਾਲੀ ਮਸ਼ੀਨ 'ਤੇ ਨਹੀਂ ਚੱਲਿਆ ਹੋਇਆ। ਟਰੈਕਟਰ ਦੀ ਜੋ ਮਾਲਕ ਵੀਰਾਂ ਵੱਲੋਂ ਡਿਮਾਂਡ ਆ, 4,95,000 ਰੁਪਏ ਟਰੈਕਟਰ ਦੀ ਡਿਮਾਂਡ ਆ। ਮਾਲਕ ਵੀਰਾਂ ਦਾ ਏਰੀਆ ਮੋਗਾ, ਧਰਮਕੋਟ ਕੋਲ ਪਿੰਡ ਆ ਮਾਲਕ ਵੀਰਾਂ ਦਾ, ਉੱਥੇ ਇਹ ਟਰੈਕਟਰ ਖੜ੍ਹਾ ਜੀ। 2015 ਮਾਡਲ, ਨਾਲ ਦੇ 75% ਟਾਇਰ, 2700 ਘੰਟਾ ਚੱਲਿਆ, power steering, double distributor tractor ਆ ਜੀ। 2 ਲੱਖ 4,95,000 ਰੁਪਏ ਟਰੈਕਟਰ ਦੀ ਡਿਮਾਂਡ ਆ। ਮਾਲਕ ਵੀਰਾਂ ਦਾ ਮੋਬਾਈਲ ਨੰਬਰ 97818 85159 ਸਕਰੀਨ 'ਤੇ ਸ਼ੋਅ ਹੈ। ਇਸ ਨੰਬਰ 'ਤੇ ਕਨੈਕਟ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ ਜੀ। Swaraj 855 2015 modal, 2700 ਘੰਟਾ ਚੱਲਿਆ, ਨਾਲ ਦੇ ਟਾਇਰ ਆ, power steering, double distributor, bumper to ਲੈਂਕਾਂ ਤੱਕ ਸਾਰਾ ਓਰੀਜਨਲ ਪੇਂਟ ਹੈ। 4,95,000 ਰੁਪਏ ਟਰੈਕਟਰ ਦੀ ਡਿਮਾਂਡ ਹੈ, ਬਾਕੀ ਮੌਕੇ 'ਤੇ ਲੈਸ ਹੋ ਜੂ। ਮਾਲਕ ਵੀਰਾਂ ਦਾ ਏਰੀਆ ਮੋਗਾ, ਮੋਬਾਈਲ ਨੰਬਰ 97818 85159, ਇਸ ਨੰਬਰ 'ਤੇ ਕਨੈਕਟ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਜੀ। ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।